ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੈ ਤੀਰ। ਇਹ ਦੁਨੀਆ ਦਾ ਰਿਵਾਜ ਹੈ, ਇਹ ਦੁਨੀਆ ਦੀ ਮਰਿਆਦਾ ਹੈ ਕਿ ਜੋ ਵੀ ਸਰੀਰ ਇਹ ਦੁਨੀਆ ਤੇ ਪੈਦਾ ਹੋਇਆ ਹੈ, ਕਿਸੇ ਵੀ ਰੂਪ ਦੇ ਵਿੱਚ ਹੈ, ਭਾਵੇਂ ਉਹ ਪੰਛੀ ਦੇ ਰੂਪ ਦੇ ਵਿੱਚ ਹੈ, ਭਾਵੇਂ ਉਹ ਮਨੁੱਖ ਦੇ ਰੂਪ ਦੇ ਵਿੱਚ ਹੈ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਦੁਨੀਆ ਦੀ ਹਰ ਇੱਕ ਚੀਜ਼ ਨੇ ਮਿਟ ਜਾਣਾ ਹੈ, ਪਰ ਨਾ ਮਿਟਣ ਵਾਲੀ ਇੱਕੋ ਹੀ ਚੀਜ਼ ਹੈ, ਉਹ ਹੈ ਨਿਰੰਕਾਰ ਦਾ ਨਾਮ, ਉਹ ਹੈ ਪਰਮੇਸ਼ਰ ਦਾ ਨਾਮ। ਮਹਾਰਾਜ ਕਹਿੰਦੇ ਇੱਕ ਗੱਲ ਤੇ ਤੈਅ ਹੈ ਵੀ ਮਰ ਜਾਣਾ ਹੈ, ਇਹ ਤੇ ਗੱਲ ਪੱਕੀ ਹੋ ਗਈ ਵੀ ਮਰ ਜਾਣਾ ਹੈ ਭਾਈ। ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਬੰਦੇ ਨੂੰ ਜਿੰਨਾ ਚਿਰ ਇਹ ਪਤਾ ਹੁੰਦਾ ਹੈ ਵੀ ਮੈਂ ਕਦੇ ਨਾ ਕਦੇ ਮਰ ਜਾਣਾ ਹੈ, ਫਿਰ ਮਹਾਰਾਜ ਕਹਿੰਦੇ ਉਹ ਦਿਨਾਂ ਦੇ ਵਿੱਚ ਕਦੇ ਚੰਗਾ ਕਰਨ ਦੀ ਕੋਸ਼ਿਸ਼ ਨਹੀਂ ਕਰਦਾ ਵੀ ਹਾਂ ਮੈਂ ਚਲਿਆ ਤੇ ਜਾਣਾ ਹੈ, ਜਿੱਥੇ ਮੈਂ ਆਪਣਾ ਘਰ ਪਰਿਵਾਰ ਪਾਲਦਾ ਹਾਂ, ਜਿੱਥੇ ਮੈਂ ਆਪਣੇ ਘਰ ਦੇ ਕੰਮਕਾਰ ਸਾਂਭਦਾ ਹਾਂ, ਜਿੱਥੇ ਮੈਂ ਮਿੱਤਰਾਂ ਦੋਸਤਾਂ ਦੇ ਲਈ ਸਮਾਂ ਕੱਢਦਾ ਹਾਂ, ਉੱਥੇ ਮੈਂ ਗੁਰੂ ਦੀ ਸੰਗਤ ਲਈ ਵੀ ਸਮਾਂ ਕੱਢਾਂ, ਹਰ ਰੋਜ਼ ਗੁਰੂ ਦੀ ਸੰਗਤ ਵੀ ਕਰਾਂ, ਚੰਗੀ ਸੰਗਤ ਵਿੱਚ ਜਾਵਾਂ। ਐਦਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਭਾਈ ਦੁਨੀਆ ਤੇ ਆਉਣ ਦਾ ਮਤਲਬ ਬੰਦੇ ਦਾ ਇਹ ਨਹੀਂ ਹੁੰਦਾ ਕਿ ਦੁਨੀਆ ਤੇ ਆਇਆ, ਕੰਮਕਾਰ ਕੀਤੇ, ਖਾਧਾ ਪੀਤਾ, ਸੌਂ ਗਿਆ, ਫੇਰ ਕੰਮ ਤੇ ਚਲਿਆ ਗਿਆ। ਨਿਰੋਲ ਗੁਰਬਾਣੀ ਦੇ ਉਹ ਬਚਨ ਨੇ ਜੋ ਆਪ ਜੀ ਦੇ ਨਾਲ ਸਾਂਝੇ ਕਰ ਰਹੇ ਆ, ਜਿਹੜੇ ਗੁਰਬਾਣੀ ਦੇ ਅਰਥ ਮੁਤਾਬਕ ਬਣਦੇ ਨੇ, ਉਹਨਾਂ ਵਿਚਾਰਾਂ ਦੀ ਤੁਹਾਡੇ ਨਾਲ ਸਾਂਝ ਪਾ ਰਹੇ ਆ। ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ, ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਸੱਚੇ ਪਾਤਸ਼ਾਹ ਜੀ ਕਹਿੰਦੇ ਜੋ ਕੁਝ ਇਹ ਦੁਨੀਆ ਤੇ ਵਾਪਰ ਰਿਹਾ ਹੈ, ਜੋ ਕੁਝ ਮੌਜੂਦ ਹੈ, ਇਹ ਸਭ ਪਰਮੇਸ਼ਰ ਦੇ ਭਾਣੇ ਦੇ ਵਿੱਚ ਹੈ, ਸਭ ਉਹਦੀ ਰਚਨਾ ਹੈ। ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਮਹਾਰਾਜ ਕਹਿੰਦੇ ਜਿਹੜਾ ਇਹ ਸੰਸਾਰ ਹੈ ਨਾ ਭਾਈ, ਇਹ ਸੁਪਨੇ ਵਰਗਾ ਹੈ। ਬੰਦਾ ਕਿੰਨੇ ਸੁਪਨੇ ਸਜਾ ਕੇ ਇਹ ਦੁਨੀਆ ਤੇ ਰਹਿੰਦਾ ਹੈ, ਕਿੰਨੀਆਂ ਮਨ ਦੀਆਂ ਇੱਛਾਵਾਂ ਹੁੰਦੀਆਂ ਨੇ ਬੰਦੇ ਦੀਆਂ ਵੀ ਮੈਂ ਆਹ ਵੀ ਕਰਨਾ, ਮੈਂ ਆਹ ਵੀ ਕਰਨਾ। ਜਦੋਂ ਵੀ ਕੋਈ ਦੁਨੀਆ ਤੋਂ ਜਾਂਦਾ ਹੈ, ਆਪਾਂ ਪਿੱਛੋਂ ਲੋਕ ਗੱਲਾਂ ਕਰਦੇ ਆ ਵੀ ਹਲੇ ਤੇ ਸੁੱਖ ਮਾਣਨ ਦਾ ਵੇਲਾ ਆਇਆ ਸੀ। ਮਹਾਰਾਜ ਕਹਿੰਦੇ ਕੋਈ ਪਤਾ ਨਹੀਂ ਹੈ ਵੀ ਸਰੀਰ ਨੇ ਤੁਹਾਡਾ ਸਾਥ ਕਦੋਂ ਛੱਡ ਦੇਣਾ। ਜਿਵੇਂ ਦੁਨੀਆ ਦੇ ਰਿਸ਼ਤੇ ਨੇ ਨਾ, ਦੁਨੀਆ ਦੇ ਰਿਸ਼ਤੇ, ਕੋਈ ਰਿਸ਼ਤੇ ਦਾ ਪਤਾ ਨਹੀਂ ਕਿ ਦੁੱਖ ਵੇਲੇ ਕਦੋਂ ਬੰਦੇ ਦਾ ਸਾਥ ਛੱਡ ਜਾਏ। ਐਦਾਂ ਹੀ ਮਹਾਰਾਜ ਕਹਿੰਦੇ ਭਾਈ ਪਰਿਵਾਰ ਦੇ ਜੀਆਂ ਦੇ ਰਿਸ਼ਤੇ ਹੈ, ਐਦਾਂ ਹੀ ਸਰੀਰ ਦਾ ਰਿਸ਼ਤਾ ਹੈ ਰੂਹ ਦੇ ਨਾਲ, ਕੋਈ ਪਤਾ ਨਹੀਂ ਹੈ ਕਿ ਇਹ ਸਰੀਰ ਦੇ ਵਿੱਚੋਂ ਰੂਹ ਕਦੋਂ ਨਿਕਲ ਜਾਵੇ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਕਰਨਾ ਕੀ ਚਾਹੀਦਾ? ਸਾਨੂੰ ਆਪਣੀ ਕਿਰਤ ਕਰਨ ਦੇ ਨਾਲ ਨਾਲ ਰੋਜ਼ ਕੰਮ ਕਰਦੇ ਆ ਨਾ, ਸੰਸਾਰ ਦੀ ਡਿਊਟੀ ਦੇ ਮੁਤਾਬਕ ਕਿਸੇ ਦਾ ਕਿਹੜਾ ਕੰਮ ਹੈ, ਕਿਸੇ ਦਾ ਕਿੱਦਾਂ ਦਾ ਕੰਮ ਹੈ, ਕਿਸੇ ਦਾ ਕਿੱਦਾਂ ਦਾ ਕੰਮ ਹੈ। ਐਦਾਂ ਜਿੱਦਾਂ ਰੋਜ਼ ਮਹਾਰਾਜ ਕਹਿੰਦੇ ਕੰਮ ਕਰਦੇ ਹੋ ਭਾਈ, ਐਦਾਂ ਰੋਜ਼ ਗੁਰੂ ਦੀ ਬੰਦਗੀ ਵੀ ਕਰਿਆ ਕਰੋ। ਕੋਸ਼ਿਸ਼ ਕਰਿਆ ਕਰੋ ਵੀ ਸਬਰ ਦੇ ਵਿੱਚ ਰਿਹਾ ਜਾਏ, ਸੰਤੋਖ ਦੇ ਵਿੱਚ ਰਿਹਾ ਜਾਏ। ਜਿਹੜੀਆਂ ਮਨ ਦੀਆਂ ਭਟਕਣਾ ਨੇ ਬੰਦੇ ਦੇ, ਮਹਾਰਾਜ ਕਹਿੰਦੇ ਮਨ ਦੀ ਭਟਕਣਾ ਕਦੇ ਪੈਸੇ ਨਾਲ ਦੂਰ ਨਹੀਂ ਹੁੰਦੀ। ਜੇ ਪੈਸੇ ਨਾਲ ਮਨ ਦੀ ਭਟਕਣਾ ਦੂਰ ਹੁੰਦੀ ਹੋਵੇ ਭਾਈ, ਤੇ ਅਮੀਰ ਲੋਕ ਬੜੇ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਬੇਅੰਤ ਦੁੱਖ ਹੈ, ਇਹੋ ਜਿਹੇ ਦੁੱਖ ਪਏ ਨੇ ਜਿਹੜੇ ਝੱਲੇ ਨਹੀਂ ਜਾਂਦੇ, ਪਰ ਘਰਾਂ ਦੇ ਵਿੱਚ ਐਦਾਂ ਦੇ ਦੁੱਖ ਵੀ ਬਣੇ ਰਹਿੰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਸਭ ਮਨ ਦੇ ਕਰਕੇ ਹੈ। ਹੁਣ ਜੇ ਕੋਈ ਬੰਦਾ ਮਹਾਰਾਜ ਕਹਿੰਦੇ ਬਹਾਨਾ ਲਾ ਕੇ ਕਵੇ ਵੀ ਮਨ ਨਹੀਂ ਸਾਂਭਿਆ ਜਾਂਦਾ, ਪਾਤਸ਼ਾਹ ਕਹਿੰਦੇ ਜੇਕਰ ਬੰਦਾ ਇੱਥੇ ਆਇਆ ਸੀ ਨਾ ਸੰਸਾਰ ਤੇ, ਇਹ ਆਇਆ ਹੀ ਮਨ ਨੂੰ ਸਾਂਭਣ ਵਾਸਤੇ ਸੀ। ਮਨ ਨੂੰ ਸਾਂਭ ਕੇ ਰੱਖੀਂ, ਜੇ ਬਹੁਤਾ ਕ੍ਰੋਧ ਆਵੇ ਕ੍ਰੋਧ ਨੂੰ ਕੰਟਰੋਲ ਕਰੀਂ, ਜੇ ਲੋਭ ਆਵੇ ਮਹਾਰਾਜ ਕਹਿੰਦੀ ਲੋਭ ਨੂੰ ਕੰਟਰੋਲ ਕਰੇ। ਐਦਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਭਾਈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਦੇ ਵਿੱਚ ਹੀ ਸਾਰੀਆਂ ਗੱਲਾਂ ਆ ਗਈਆਂ। ਹੰਕਾਰ ਕਦੋਂ ਪੈਦਾ ਹੁੰਦਾ ਹੈ? ਜਦੋਂ ਬੰਦਾ ਧਨੀ ਹੋਵੇ, ਮਾਨਸਿਕਤਾ ਜਿਹੜੀ ਉਹ ਗੁਰੂ ਵਾਲੀ ਨਾ ਹੋਵੇ, ਜਾਂ ਬੰਦੇ ਦੇ ਅੰਦਰ ਉਦਾਂ ਦੀ ਬੋਲੀ ਨਾ ਹੋਵੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਜਿਹੋ ਜਿਹੀ ਬੰਦਾ ਸੰਗਤ ਕਰਦਾ ਹੈ, ਜਿੱਦਾਂ ਦੇ ਲੋਕਾਂ ਦੇ ਵਿੱਚ ਜਾ ਕੇ ਬਹਿੰਦਾ ਹੈ, ਉਦਾਂ ਦੇ ਉਹਦੇ ਮਨ ਦੇ ਹਾਵ ਭਾਵ ਬਣ ਜਾਂਦੇ ਨੇ। ਜੇਕਰ ਵਹਿਮੀ ਲੋਕਾਂ ਦੇ ਵਿੱਚ ਬੰਦਾ ਬੈਠਦਾ ਹੈ ਤਾਂ ਵਹਿਮ ਕਰਨ ਲੱਗ ਜਾਏਗਾ। ਜਿਹੋ ਜਿਹੇ ਸੰਗਤ ਵਿੱਚ ਜਾ ਕੇ ਬੰਦਾ ਬਹਿੰਦਾ ਹੈ, ਉਦਾਂ ਦੇ ਰੋਗ ਖੜੇ ਕਰ ਲੈਂਦਾ। ਐਦਾਂ ਹੀ ਮਹਾਰਾਜ ਕਹਿੰਦੇ ਭਾਈ ਆ ਜਿਹੜੇ ਦੁਨੀਆ ਤੇ ਰੋਗ ਲੱਗੇ ਨੇ ਨਾ ਮਨਾਂ ਦੇ, ਹਰੇਕ ਬੰਦਾ ਮਨ ਕਰਕੇ ਔਖਾ ਹੈ, ਸੌਖੇ ਵੀ ਬੜੇ ਨੇ। ਉਹ ਸੌਖੇ ਕਿਹੜੇ ਨੇ? ਜਿਹੜੇ ਗੁਰੂ ਦੇ ਆਖੇ ਲੱਗ ਕੇ ਬੱਚੇ ਵੀ ਪਾਲਦੇ ਨੇ, ਆਪਣੇ ਘਰਾਂ ਦੀ ਕਿਰਤ ਵੀ ਕਰਦੇ ਨੇ, ਆਪਣੇ ਰਿਸ਼ਤਿਆਂ ਦੇ ਫਰਜ਼ ਵੀ ਨਿਭਾਉਂਦੇ ਨੇ, ਪਰ ਗੁਰੂ ਦੇ ਹੁਕਮ ਦੇ ਵਿੱਚ ਰਹਿੰਦੇ ਨੇ। ਗੁਰੂ ਦੇ ਹੁਕਮ ਦੇ ਵਿੱਚ ਰਹਿ ਕੇ ਉਦਾਂ ਦੇ ਮਾੜੇ ਰਾਹ ਤੇ ਨਹੀਂ ਤੁਰਦੇ ਜਿਹੜੇ ਮਹਾਰਾਜ ਰੋਕਦੇ ਨੇ।
ਗੁਰੂ ਦੇ ਪਹਿਰਾਵੇ ਦੇ ਵਿੱਚ ਰਹਿਣਾ, ਗੁਰੂ ਦੇ ਆਖੇ ਲੱਗ ਕੇ ਰਹਿਣਾ, ਗੁਰੂ ਦੇ ਬਚਨਾਂ ਨੂੰ ਮੰਨਣਾ, ਇਹ ਉਸ ਤਰ੍ਹਾਂ ਭਾਈ ਜਿੱਦਾਂ ਸਾਡੇ ਛੋਟੇ ਛੋਟੇ ਨਿਆਣੇ ਸਕੂਲਾਂ 'ਚ ਜਾਂਦੇ ਆ ਨਾ, ਬੱਚਾ ਪੂਰਾ ਸਾਲ ਪੜ੍ਹਦਾ ਹੈ, ਮਾਪੇ ਪੂਰਾ ਸਾਲ ਮਿਹਨਤ ਕਰਦੇ ਨੇ, ਟੀਚਰ ਪੂਰਾ ਜ਼ੋਰ ਲਾਉਂਦੇ ਨੇ ਪੂਰਾ ਸਾਲ, ਪਰ ਬੱਚਾ ਪਾਸ ਕਦੋਂ ਹੁੰਦਾ? ਜੇਕਰ ਉਹ ਸੁਣੇ ਹੋਏ ਸ਼ਬਦਾਂ ਨੂੰ ਬੱਚਾ ਆਪਣੇ ਮਾਈਂਡ ਦੇ ਵਿੱਚ ਸੇਵ ਕਰੇਗਾ, ਜੇਕਰ ਸੁਣੀਆਂ ਹੋਈਆਂ ਟੀਚਰ ਦੀਆਂ ਗੱਲਾਂ ਨੂੰ ਬੱਚਾ ਆਪਣੇ ਅੰਦਰ ਵਸਾਵੇਗਾ, ਫੇਰ ਕਿਤੇ ਜਾ ਕੇ ਉਹ ਸਾਲ ਦੇ ਵਿੱਚ ਪਾਸ ਹੋਵੇਗਾ। ਨਹੀਂ ਤੇ ਉਹ ਬੱਚੇ ਉਹਨਾਂ ਦੀ ਗਿਣਤੀ ਚ ਆਉਂਦੇ ਨੇ ਜਿਨ੍ਹਾਂ ਨੂੰ ਫੇਲ ਦਾ ਦਰਜਾ ਦਿੱਤਾ ਜਾਂਦਾ ਹੈ। ਐਦਾਂ ਹੀ ਮਹਾਰਾਜ ਕਹਿੰਦੇ ਜਿਹੜੇ ਲੋਕ ਦੁਨੀਆ ਤੇ ਆਉਂਦੇ ਨੇ, ਦੁਨੀਆ ਤੇ ਆ ਕੇ ਆਪਣੀ ਜ਼ਿੰਦਗੀ ਨੂੰ ਹਾਰ ਕੇ ਚਲੇ ਜਾਂਦੇ ਨੇ। ਹਾਰ ਕੇ ਤੋਂ ਭਾਵ ਕੀ ਹੈ? ਕਈ ਬੰਦੇ ਆਉਂਦੇ ਨੇ, ਸਾਰੀ ਜ਼ਿੰਦਗੀ ਮਾੜੇ ਕੰਮ ਕਰੀ ਜਾਂਦੇ ਆ, ਸਾਰੀ ਜ਼ਿੰਦਗੀ ਮਾੜੇ ਕੰਮ ਕਰਦਿਆਂ ਦੀ ਲੰਘ ਜਾਂਦੀ ਹੈ। ਬੜਾ ਧਨ ਕਮਾਇਆ ਹੁੰਦਾ, ਬੜੀ ਦੌਲਤ ਕਮਾਈ ਹੁੰਦੀ ਹੈ, ਪਰ ਪਿਆਰ ਨਹੀਂ ਕਮਾਇਆ ਹੁੰਦਾ, ਰਿਸ਼ਤੇ ਨਹੀਂ ਕਮਾਏ ਹੁੰਦੇ, ਇੱਜ਼ਤ ਨਹੀਂ ਕਮਾਈ ਹੁੰਦੀ। ਇਹ ਸਭ ਮਹਾਰਾਜ ਕਹਿੰਦੇ ਬੰਦੇ ਦੀ ਮੱਤ ਕਰਕੇ। ਰਿਸ਼ਤੇ ਕਮਾਉਣ ਦੇ ਲਈ, ਦੁਨੀਆ ਤੇ ਪਿਆਰ ਇੱਜ਼ਤ ਪਾਉਣ ਦੇ ਲਈ ਕੀ ਚਾਹੀਦਾ ਹੈ? ਚੰਗੇ ਗੁਣ ਚਾਹੀਦੇ ਨੇ। ਹੁਣ ਚੰਗੇ ਗੁਣ ਕਿੱਥੋਂ ਮਿਲਣਗੇ? ਚੰਗੇ ਗੁਣ ਮਿਲਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆ ਕੇ। ਰੋਜ਼ ਬੰਦਾ ਅੰਮ੍ਰਿਤ ਵੇਲੇ ਉੱਠੇ, ਦਿਨ ਦੀ ਸ਼ੁਰੂਆਤ ਹੁੰਦੀ ਹੈ, ਇਸ਼ਨਾਨ ਕਰੇ, ਦਸ ਮਿੰਟ ਵੀਹ ਮਿੰਟ ਜਿੰਨਾ ਸਮਾਂ ਹੈ ਗੁਰੂ ਦੇ ਨਾਮ ਨੂੰ ਸੁਣੇ, ਪੜ੍ਹੇ, ਜੇ ਨਹੀਂ ਪੜ੍ਹਨਾ ਆਉਂਦਾ ਅਰਥਾਂ ਸਮੇਤ ਸੁਣੇ ਤੇ ਸੁਣ ਕੇ ਉਹ ਬਚਨਾਂ ਨੂੰ ਮੰਨੇ ਜਿਹੜੇ ਮਹਾਰਾਜ ਕਹਿੰਦੇ ਨੇ। ਸਤਿਗੁਰੂ ਕਹਿੰਦੇ ਫੇਰ ਮਨ ਦੀ ਭਟਕਣਾ ਖਤਮ ਹੁੰਦੀ ਹੈ ਭਾਈ, ਨਹੀਂ ਤੇ ਬੰਦਾ ਦਿਨ ਰਾਤ ਤੰਦੂਰ ਵਾਂਗੂ ਤਪਦਾ ਰਹਿੰਦਾ ਹੈ, ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਹੀ ਡਿਪਰੈਸ਼ਨ ਹੈ, ਪ੍ਰੋਬਲਮਾਂ ਹੀ ਪ੍ਰੋਬਲਮਾਂ ਨੇ, ਟੈਨਸ਼ਨਾਂ ਹੀ ਟੈਨਸ਼ਨਾਂ ਨੇ। ਮਹਾਰਾਜ ਕਹਿੰਦੇ ਇਹ ਸਾਰੇ ਰੋਗ ਵੱਧਦੇ ਕਦੋਂ ਐ? ਜਦੋਂ ਸਾਡਾ ਮਨ ਗੁਰੂ ਦੇ ਹਵਾਲੇ ਨਹੀਂ ਹੁੰਦਾ, ਜਦੋਂ ਸਾਡਾ ਮਨ ਆਪਦੀ ਮਰਜ਼ੀ ਨਾਲ ਚੱਲਦਾ ਹੈ। ਮਹਾਰਾਜ ਕਹਿੰਦੇ ਜਦੋਂ ਬੰਦਾ ਆਪਣੀ ਮਰਜ਼ੀ ਕਰਦਾ ਹੈ ਨਾ, ਮਰਜ਼ੀ ਕਰਨ ਵਾਲੇ ਨੂੰ ਗੁਰਬਾਣੀ ਦੇ ਵਿੱਚ ਮਨਮੁਖ ਕਿਹਾ ਜਾਂਦਾ ਹੈ। ਆਪਣੇ ਮਨ ਦੇ ਪਿੱਛੇ ਲੱਗਣ ਵਾਲੇ ਲੋਕ ਜਿਹੜੇ ਗੁਰੂ ਦੇ ਪਿੱਛੇ ਲੱਗਦੇ ਨੇ, ਬੜੇ ਧਨੀ ਨੇ। ਹੁਣ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕੁੱਲ ਜਵਾਨ ਕਰਦਾ ਹੈ, ਪਰ ਉਹ ਵੀ ਰਾਜੇ ਸਨ ਤੇ ਉਹ ਰਾਜ ਵਧੀਆ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਉਹ ਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹੁਕਮ ਦੇ ਵਿੱਚ ਰਹਿ ਕੇ ਹੋਇਆ ਸੀ। ਤੇ ਮਹਾਰਾਜ ਕਹਿੰਦੇ ਦੁਨੀਆ ਭਾਈ ਉਹਨਾਂ ਲੋਕਾਂ ਨੂੰ ਸਵਰਗ ਤੋਂ ਘੱਟ ਨਹੀਂ ਲੱਗਦੀ ਜਿਹੜੇ ਰੱਬ ਦੇ ਭਾਣੇ ਨੂੰ ਮੰਨਣਾ ਸਿੱਖ ਗਏ ਨੇ। ਗੱਜ ਕੇ ਆਖੋ ਸਤਨਾਮ। ਜਿਹੜੇ ਪਰਮੇਸ਼ਰ ਦੇ ਹੁਕਮ ਤੇ ਚੱਲ ਪਏ ਨੇ।
ਜਿਹੜੇ ਗੁਰੂ ਦੇ ਆਖੇ ਲੱਗ ਕੇ ਸਾਰਿਆਂ ਦਾ ਸਤਿਕਾਰ ਇੱਕੋ ਜਿਹਾ ਕਰਨ ਲੱਗ ਪਏ ਨੇ। ਹੁਣ ਮਹਾਰਾਜ ਕਹਿੰਦੇ ਬੰਦਾ ਬਾਹਰੋਂ ਸੋਹਣਾ ਬਣਨ ਦੀ ਬੜੀ ਕੋਸ਼ਿਸ਼ ਕਰਦਾ ਹੈ। ਕੋਈ ਬੰਦਾ ਵੀ ਮੈਂ ਧਰਮੀ ਦਿਖਾਂ, ਬਾਹਰੋਂ ਪੂਰਾ ਪਹਿਰਾਵਾ ਪਾਉਂਦਾ ਹੈ, ਤੇ ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਅੰਦਰੋਂ ਅੰਦਰੋਂ ਉਦਾਂ ਦਾ ਮਾਹੌਲ ਨਹੀਂ ਹੁੰਦਾ। ਹੁਣ ਜੇ ਕਿਸੇ ਬੰਦੇ ਨੂੰ ਅੰਦਰੋਂ ਵੇਖਣਾ ਹੋਵੇ ਤਾਂ ਉਹਦੀਆਂ ਗੱਲਾਂ, ਉਹਦੀ ਬੋਲੀ, ਉਹਦੇ ਬੋਲਣ ਦੇ ਢੰਗ ਦੱਸ ਦਿੰਦੇ ਨੇ ਵੀ ਬੰਦੇ ਦਾ ਅੰਦਰਲਾ ਮਨ ਕਿੱਦਾਂ ਦਾ ਹੈ, ਬੰਦਾ ਕਿੰਨਾ ਕੁ ਅੰਦਰੋਂ ਟਿਕਿਆ ਹੋਇਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਗੁਰਮੁਖੋ, ਇਹ ਦੁਨੀਆ ਤੇ ਰਹਿਣਾ ਭਾਈ, ਕੰਮ ਵੀ ਕਰੋ, ਵੱਡੇ ਵੱਡੇ ਬਿਜ਼ਨਸ ਵੀ ਕਰੋ, ਪਰ ਇੱਕ ਗੱਲ ਯਾਦ ਰੱਖਿਓ, ਇਹ ਦੁਨੀਆ ਨੂੰ ਛੱਡ ਕੇ ਜਾਣਾ, ਕੋਈ ਮਾੜਾ ਕੰਮ ਨਾ ਕਰਿਓ। ਇਹ ਦੁਨੀਆ ਤੇ ਜਿਹੜੇ ਕੰਮ ਨੇ ਨਾ ਸਾਡੇ, ਇਹ ਕੰਮਾਂ ਦਾ ਕਿਤੇ ਕੋਈ ਹੋਰ ਮਾਲਕ ਸੀ। ਆ ਜਿਹੜੇ ਹਾਲ ਦੇ ਵਿੱਚ ਬੈਠੇ ਆ, ਕਿੰਨੇ ਲੋਕ ਇੱਥੇ ਬਹਿ ਬਹਿ ਕੇ ਚਲੇ ਗਏ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਭਾਈ ਜ਼ਿੰਦਗੀ ਗੁਜ਼ਾਰੋ, ਕੰਮ ਵੀ ਕਰਨੇ ਆ। ਗੁਰਸਿੱਖ ਭਾਵੇਂ ਕਰੋੜਾਂ ਰੁਪਈਆ ਦਿਨ ਦਾ ਕਮਾਵੇ, ਫਿਰ ਉਹ ਕਮਾਇਆ ਹੋਇਆ ਪੈਸਾ ਮਾੜੇ ਨਸ਼ਿਆਂ 'ਚ ਨਹੀਂ ਲੈ ਕੇ ਜਾਂਦਾ, ਫਿਰ ਉਹ ਕਮਾਇਆ ਹੋਇਆ ਪੈਸਾ ਮਾੜੀਆਂ ਥਾਵਾਂ ਤੇ ਨਹੀਂ ਜਾਂਦਾ, ਜਦੋਂ ਗੁਰੂ ਵਾਲੀ ਅਕਲ ਹੋਵੇ। ਅੱਜ ਜੇ ਸੰਸਾਰ ਦੇ ਵਿੱਚ ਗੱਲ ਕਰੀਏ, ਅੱਜ ਦੇ ਦਿਨ ਦੀ, ਅੱਜ ਦੇ ਸਮੇਂ ਦੀ, ਵਿੱਦਿਆ ਬਹੁਤ ਹੈ ਲੋਕਾਂ ਕੋਲ, ਡਿਗਰੀਆਂ ਬੜੀਆਂ ਨੇ, ਪਰ ਜਿੰਨੀਆਂ ਡਿਗਰੀਆਂ ਵੱਧਦੀਆਂ ਜਾ ਰਹੀਆਂ ਨੇ ਓਨੇ ਬਿਰਧ ਆਸ਼ਰਮ ਵੱਧਦੇ ਜਾ ਰਹੇ ਨੇ। ਸੋਚਣ ਵਾਲੀ ਗੱਲ ਹੈ, ਜਿੰਨੀਆਂ ਵੱਡੀਆਂ ਵੱਡੀਆਂ ਡਿਗਰੀਆਂ ਹੋ ਰਹੀਆਂ ਨੇ ਤੇ ਓਨੇ ਵੱਡੇ ਵੱਡੇ ਬਿਰਧ ਆਸ਼ਰਮ ਖੁੱਲ ਰਹੇ ਨੇ। ਕਿਉਂ? ਬਿਰਧ ਆਸ਼ਰਮ ਉਹਨਾਂ ਲੋਕਾਂ ਲਈ ਹੁੰਦੇ ਨੇ ਜਿਹੜੇ ਮਾਂ ਪਿਓ ਨੂੰ ਬੋਝ ਸਮਝ ਲੈਂਦੇ ਨੇ। ਜਿਹੜੇ ਮਾਪਿਆਂ ਨੂੰ ਬੋਝ ਸਮਝਦੇ ਨੇ ਉਹ ਲੋਕ ਬਣਵਾਉਂਦੇ ਨੇ ਬਿਰਧ ਆਸ਼ਰਮ। ਜੇ ਬੰਦੇ ਨੇ ਇਹ ਲੋੜ ਪੈਦਾ ਕੀਤੀ ਤਾਂ ਹੀ ਤਾਂ ਇਹ ਬਣਨੇ ਤਿਆਰ ਹੋਏ ਨਾ। ਜੇ ਬੰਦਾ ਮਨ ਕਰਕੇ ਸਹੀ ਹੁੰਦਾ, ਮੱਤ ਕਰਕੇ ਸਹੀ ਹੁੰਦਾ, ਤਾਂ ਅੱਜ ਬਿਰਧ ਆਸ਼ਰਮ ਨਹੀਂ ਬਣਨੇ ਸੀ, ਕਿਉਂਕਿ ਮਾਂ ਪਿਓ ਤੋਂ ਵੱਧ, ਗੁਰੂ ਤੋਂ ਬਗੈਰ ਦੁਨੀਆ ਦਾ ਜੇ ਕੋਈ ਹੋਰ ਰਿਸ਼ਤਾ ਲਾਈਏ ਤਾਂ ਮਾਂ ਪਿਓ ਤੋਂ ਵੱਧ ਰੱਬ ਜਿੰਨਾ ਪਿਆਰ ਕੋਈ ਨਹੀਂ ਦੇ ਸਕਦਾ। ਅੱਜ ਇੱਕ ਦੁਨੀਆ ਤੋਂ ਪਿਓ ਗਿਆ, ਜਿਨ੍ਹਾਂ ਦੀ ਅੰਤਿਮ ਅਰਦਾਸ ਦੇ ਵਿੱਚ ਆਪਾਂ ਇਕੱਤਰ ਹੋ ਰਹੇ ਹਾਂ। ਪਰ ਜਿਹੜਾ ਪਿਓ ਦਾ ਤਿਆਗ ਹੁੰਦਾ ਹੈ, ਇਹ ਕੋਈ ਮਾਮੂਲੀ ਨਹੀਂ ਹੁੰਦਾ।
ਜਿਹੜੀ ਪਿਓ ਦੀ ਕਮਾਈ ਹੁੰਦੀ ਹੈ ਨਾ, ਇਹ ਕੋਈ ਮਾਮੂਲੀ ਨਹੀਂ ਹੁੰਦੀ। ਜਿੱਥੇ ਮਾਂ ਦਾ ਰੁਤਬਾ ਹੁੰਦਾ ਹੈ, ਉੱਥੇ ਪਿਓ ਦਾ ਰੁਤਬਾ ਵੀ ਬਹੁਤ ਉੱਚਾ ਹੈ। ਪਿਓ ਵੀ ਕੋਈ ਰੱਬ ਤੋਂ ਘੱਟ ਨਹੀਂ ਹੁੰਦਾ, ਪਿਓ ਵੀ ਪੂਜਣ ਯੋਗ ਹੈ। ਜਿੰਨੀ ਮਾਂ ਪੂਜਣ ਯੋਗ ਹੈ, ਉਨੀ ਪਿਓ ਪੂਜਣ ਯੋਗ ਹੈ। ਕਿਉਂ? ਕਿਉਂਕਿ ਦੋਨਾਂ ਦੀ ਹਿੰਮਤ ਦੇ ਨਾਲ, ਦੋਨਾਂ ਦੀ ਮੁਸ਼ੱਕਤ ਦੇ ਨਾਲ ਬੱਚਿਆਂ ਨੂੰ ਪਾਲਿਆ ਜਾਂਦਾ ਹੈ, ਉਹਨਾਂ ਦੇ ਭਵਿੱਖ ਨੂੰ ਸੁਧਾਰਿਆ ਜਾਂਦਾ ਹੈ, ਉਹਨਾਂ ਨੂੰ ਸਟੱਡੀਜ਼ ਕਰਵਾਈ ਜਾਂਦੀ ਹੈ, ਉਹਨਾਂ ਦੇ ਸੁਪਨੇ ਪੂਰੇ ਕਰਦਾ ਹੈ ਪਿਓ। ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਆਪਣੇ ਬੱਚਿਆਂ ਲਈ ਲਾ ਦਿੰਦਾ ਹੈ। ਦੁਨੀਆ ਦਾ ਕੋਈ ਵੀ ਬੰਦਾ ਨਹੀਂ ਜਿਹੜਾ ਆਪਣੀ ਕਮਾਈ ਕਿਸੇ ਤੇ ਲਾ ਦੇਵੇ, ਪਿਓ ਦੀ ਥਾਂ ਕੋਈ ਨਹੀਂ ਲੈ ਸਕਦਾ। ਆਪਣੇ ਬੱਚੇ ਦੇ ਮਹਿੰਗੇ ਮਹਿੰਗੇ ਬ੍ਰਾਂਡ ਪਵਾਉਣ ਦੇ ਲਈ ਆਪ ਮਾੜੇ ਕੱਪੜਿਆਂ ਦੇ ਵਿੱਚ ਰਹਿ ਕੇ ਬੱਚਿਆਂ ਨੂੰ ਮਹਿੰਗੇ ਬ੍ਰਾਂਡ ਜੋ ਪਵਾਉਂਦਾ ਹੈ, ਉਹ ਪਿਓ ਹੀ ਹੈ। ਬੱਚਿਆਂ ਦੇ ਹਰ ਇੱਕ ਸੁਪਨੇ ਨੂੰ ਪੂਰਾ ਕਰਨ ਵਾਲਾ ਰੱਬ ਤੋਂ ਬਾਅਦ ਮਾਂ ਤੇ ਪਿਓ ਹੁੰਦੇ ਹੈ। ਇਸ ਕਰਕੇ ਅੱਜ ਆਪਾਂ ਇੱਕ ਪਿਓ ਦੀ ਗੱਲ ਕਰ ਰਹੇ ਹਾਂ, ਕਿਉਂਕਿ ਪਿਓ ਦਾ ਰੁਤਬਾ ਬੜਾ ਖਾਸ ਹੈ, ਜੋ ਆਪਣੇ ਲਈ ਨਹੀਂ ਜਿਉਂਦਾ, ਆਪਣੀ ਔਲਾਦ ਦੇ ਲਈ ਜਿਉਂਦਾ ਹੈ, ਆਪਣੇ ਬੱਚਿਆਂ ਦੇ ਲਈ ਜਿਉਂਦਾ ਹੈ, ਆਪ ਦੇ ਲਈ ਨਹੀਂ ਸੋਚਦਾ, ਆਪਣੀ ਔਲਾਦ ਦੇ ਲਈ ਸੋਚਦਾ ਹੈ। ਪਰ ਦੁੱਖ ਦੀ ਗੱਲ ਉਦੋਂ ਹੁੰਦੀ ਹੈ ਜਦੋਂ ਮਾਪੇ ਬੱਚੇ ਨੂੰ ਪੜ੍ਹਾ ਕੇ ਲਿਖਾ ਕੇ ਵੱਡਾ ਅਫਸਰ ਬਣਾ ਦਿੰਦੇ ਨੇ ਤੇ ਮਾਪਿਆਂ ਦੀ ਜ਼ਿੰਦਗੀ ਦੁੱਖਾਂ ਭਰੀ ਹੋ ਜਾਂਦੀ। ਕਿੱਥੇ ਸੁੱਖ ਮਿਲਨੇ ਹੈ, ਕਿੱਥੇ ਦੁੱਖ ਮਿਲ ਰਹੇ ਹੈ। ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਰਹਿੰਦਾ ਪਿਓ, ਜਿਹਦੇ ਇੱਕ ਪੁੱਤਰ ਹੈ ਤੇ ਘਰ ਵਾਲੀ ਹੈ। ਸੋਹਣਾ ਸਮਾਂ ਬਤੀਤ ਹੋ ਰਿਹਾ ਹੈ। ਬਾਪੂ ਰੋਜ਼ ਆਉਂਦਾ, ਮਿਹਨਤ ਕਰਕੇ ਸ਼ਹਿਰ ਜਾਂਦਾ ਹੈ, ਸ਼ਹਿਰੋਂ ਮਿਹਨਤ ਕਰਕੇ ਪਿੰਡ ਆਉਂਦਾ ਹੈ ਤੇ ਪਿੰਡ ਆ ਕੇ ਜੋ ਵੀ ਕੋਈ ਪੈਸਾ ਕਮਾ ਕੇ ਲਿਆਉਂਦਾ, ਘਰ ਵਾਲੀ ਨੂੰ ਸਾਂਭਣ ਲਈ ਫੜਾ ਦਿੰਦਾ ਹੈ ਤੇ ਉਹਦੇ ਵਿੱਚੋਂ ਕੁਝ ਕੁ ਪੈਸੇ ਕੱਢ ਕੇ ਉਹ ਜਿਹੜੀ ਘਰੇ ਗੋਲਕ ਲਾਈ ਹੁੰਦੀ ਹੈ ਬਚਤ ਦੇ ਲਈ, ਉਹਦੇ ਵਿੱਚ ਪਾ ਦਿੰਦੇ ਨੇ। ਐਦਾਂ ਹੀ ਸਮਾਂ ਲੰਘਦਾ ਜਾਂਦਾ ਹੈ। ਇੱਕ ਦਿਨ ਘਰ ਵਾਲੀ ਕਹਿਣ ਲੱਗੀ, ਕਹਿੰਦੀ, ਸਵਾਮੀ, ਤੁਸੀਂ ਰੋਜ਼ ਪੈਸੇ ਪਾ ਦਿੰਦੇ ਹੋ ਗੋਲਕ ਦੇ ਵਿੱਚ, ਰੋਜ਼ ਪੈਸੇ ਪਾ ਦਿੰਦੇ ਹੋ, ਹੁਣ ਕੱਢ ਵੀ ਲਓ। ਤੇ ਘਰ ਵਾਲਾ ਕਹਿੰਦਾ, ਕਾਹਦੇ ਲਈ ਕੱਢਣੇ ਐ? ਕਹਿੰਦੀ, ਤੁਹਾਡੀ ਅੱਖ ਦਾ ਆਪਰੇਸ਼ਨ ਕਰਵਾ ਲਈਏ।
ਤੁਹਾਡੀ ਅੱਖ ਦਾ ਇਲਾਜ ਕਰਵਾ ਲਈਏ। ਤੇ ਘਰ ਵਾਲੀ ਨੂੰ ਕਹਿਣ ਲੱਗਿਆ, ਮੈਨੂੰ ਹੁਣ ਕਿਹਨੇ ਵੇਖਣਾ ਹੈ? ਇਹ ਸਾਰਾ ਪੈਸਾ ਮੈਂ ਆਪਦੇ ਪੁੱਤ ਲਈ ਜੋੜ ਰਿਹਾ, ਮੈਂ ਕੀ ਲੈਣਾ ਅੱਖ ਬਣਵਾ ਕੇ? ਮੇਰੀ ਅੱਖ ਵਧੀਆ, ਮੇਰੇ ਹੱਥ ਪੈਰ ਕੰਮ ਕਰਦੇ ਨੇ, ਮੈਂ ਕੰਮ ਕਰੀ ਜਾਂਦਾ। ਇਹ ਸਾਰੇ ਪੈਸੇ ਮੈਂ ਆਪਣੇ ਪੁੱਤ ਲਈ ਜੋੜ ਰਿਹਾ ਵੀ ਇਹ ਪੜ੍ਹ ਕੇ ਇਹਨੂੰ ਮਹਿੰਗੀ ਪੜ੍ਹਾਈ ਕਰਕੇ ਡਾਕਟਰ ਬਣਾਵਾਂਗਾ ਤੇ ਫਿਰ ਮੇਰੀ ਅੱਖ ਦਾ ਇਲਾਜ ਮੇਰਾ ਪੁੱਤ ਕਰੂਗਾ। ਐਦਾਂ ਭੋਲੀਆਂ ਗੱਲਾਂ ਕਰਦਾ ਉਹਦੇ ਘਰ ਵਾਲੀ ਦੇ ਨਾਲ। ਸਾਧ ਸੰਗਤ ਜੀ, ਸਮਾਂ ਨਿਕਲਿਆ, ਪੁੱਤ ਵੱਡਾ ਹੋਇਆ, ਐਦਾਂ ਹੀ ਸਮਾਂ ਲੰਘਦਾ ਗਿਆ, ਸਕੂਲ ਦੇ ਵਿੱਚੋਂ ਹੋਸਟਲ ਦੇ ਵਿੱਚ ਚਲਿਆ ਗਿਆ। ਇੱਕ ਦਿਨ ਜੀ ਕੀਤਾ ਬਾਪੂ ਦਾ ਮਿਲਣ ਨੂੰ, ਕਹਿੰਦਾ ਮੈਂ ਮਿਲਿਆ ਵਾਂ, ਨਾਲੇ ਮੈਂ ਪਤਾ ਲਿਆ ਵਾਂ। ਤੇ ਸਾਧ ਸੰਗਤ ਜੀ, ਜਦੋਂ ਮਿਲਣ ਗਿਆ ਨਾ, ਚੌਂਕੀਦਾਰ ਨੂੰ ਜਾ ਕੇ ਕਹਿੰਦਾ, ਇੱਥੇ ਮੇਰਾ ਪੁੱਤਰ ਪੜ੍ਹਦਾ ਹੈ, ਹੋਸਟਲ ਦੇ ਵਿੱਚ ਰਹਿੰਦਾ ਹੈ, ਫਲਾਣਾ ਉਹਦਾ ਨਾਮ ਹੈ, ਮੈਨੂੰ ਉਹਦੇ ਨਾਲ ਮਿਲਾ ਦਿਓ। ਤੇ ਸਾਧ ਸੰਗਤ ਜੀ, ਚੌਂਕੀਦਾਰ ਤਾਹਾਂ ਗਿਆ, ਉਹਨੇ ਆਵਾਜ਼ ਮਾਰੀ, ਆਵਾਜ਼ ਮਾਰ ਕੇ ਉਹਦੇ ਪੁੱਤਰ ਨੂੰ ਕੋਲ ਬੁਲਾ ਲਿਆ ਆ। ਜਦੋਂ ਆਪਦੇ ਬਾਪੂ ਦੇ ਕੋਲ ਆਇਆ ਨਾ ਮੁੰਡਾ, ਇਹ ਹਕੀਕਤ ਗੱਲ ਹੈ ਭਾਈ, ਹਕੀਕਤ ਕਹਾਣੀ ਹੈ, ਨਾਮ ਇਸੇ ਕਰਕੇ ਛੁਪਾਏ ਜਾਂਦੇ ਨੇ ਵੀ ਚਲੋ ਬੰਦੇ ਨੂੰ ਗਲਤੀ ਦਾ ਅਹਿਸਾਸ ਹੁੰਦਾ ਰਹਿੰਦਾ ਹੈ। ਤੇ ਬਾਪੂ ਨੂੰ ਝਿੜਕਾਂ ਮਾਰੀਆਂ, ਕਹਿੰਦਾ ਤੂੰ ਇੱਥੇ ਕਿਉਂ ਆਇਆ? ਤੇਰੀ ਲੁੱਕ ਨਹੀਂ ਵਧੀਆ, ਤੂੰ ਵੇਖਣ ਨੂੰ ਸੋਹਣਾ ਨਹੀਂ ਲੱਗਦਾ, ਜੇ ਮੇਰੇ ਦੋਸਤਾਂ ਨੂੰ ਪਤਾ ਲੱਗੇਗਾ ਤਾਂ ਉਹ ਬੁਰਾ ਮਨਾਉਣਗੇ, ਤੂੰ ਮੇਰੇ ਕੋਲੇ ਲੈਣ ਕੀ ਆਇਆ? ਕਹਿੰਦਾ ਬਾਪੂ ਕਹਿੰਦਾ, ਪੁੱਤਰਾ ਮੈਂ ਤਾਂ ਤੈਨੂੰ ਦੱਸਣ ਆਇਆ ਸੀ ਕਿ ਤੇਰੇ ਇੱਥੇ ਸ਼ਹਿਰ ਦੇ ਵਿੱਚ ਹੀ ਸਾਨੂੰ ਕੰਮ ਮਿਲ ਗਿਆ ਕਿਸੇ ਸੇਠ ਦੇ ਘਰ, ਅਸੀਂ ਹੁਣ ਉਹਦੇ ਘਰ ਕੰਮ ਕਰਾਂਗੇ ਤੇ ਸਾਨੂੰ ਰਹਿਣ ਨੂੰ ਵੀ ਉਹਨੇ ਵਧੀਆ ਮਕਾਨ ਦਿੱਤਾ ਹੈ, ਤੇ ਉਹ ਮਕਾਨ ਦੇ ਵਿੱਚ ਇੰਨੀ ਕੁ ਜਗ੍ਹਾ ਹੈਗੀ ਹੈ ਵੀ ਸਾਡਾ ਵੀ ਹੁਣ ਜੀ ਨਹੀਂ ਲੱਗਦਾ, ਤੂੰ ਇਕੱਲਾ ਤੇ ਹੈ, ਤੂੰ ਸਾਡੇ ਕੋਲੇ ਰਿਹਾ ਕਰ, ਸਾਡੇ ਕੋਲੋਂ ਹੀ ਤੂੰ ਪੜ੍ਹਨ ਚਲਿਆ ਜਾਇਆ ਕਰ। ਤੇ ਕਹਿੰਦਾ ਮੈਂ ਤੁਹਾਡੇ ਕੋਲੇ ਨਹੀਂ ਰਹਿ ਸਕਦਾ, ਮੈਨੂੰ ਰੋਜ਼ ਆਉਣਾ ਪਿੰਡੋਂ ਔਖਾ ਹੈ। ਐਦਾਂ ਪਿਓ ਨੂੰ ਝਿੜਕ ਕੇ ਮੋੜਤਾ। ਤੇ ਬਾਪੂ ਜਾ ਕੇ ਆਪਦੇ ਘਰ ਵਾਲੀ ਨੂੰ ਦੱਸਣ ਲੱਗਿਆ ਵੀ ਮੇਰੇ ਨਾਲ ਭਾਈ ਉਹਨੇ ਐਂ ਕੀਤੀ। ਮਾਂ ਕਹਿੰਦੀ ਕੋਈ ਗੱਲ ਨਹੀਂ, ਨਿਆਣਾ ਹੈ, ਸੁਧਰ ਜੂਗਾ। ਐਦਾਂ ਹੀ ਚੱਲਦਾ ਗਿਆ, ਵੱਡੇ ਸ਼ਹਿਰ ਕਿਤੇ ਜੌਬ ਮਿਲ ਗਈ। ਤੇ ਸਾਧ ਸੰਗਤ ਜੀ, ਕੇਰਾਂ ਘਰੇ ਦੱਸ ਕੇ ਚਲਿਆ ਗਿਆ ਵੀ ਮੈਂ ਫਲਾਣੇ ਸ਼ਹਿਰ ਦੇ ਵਿੱਚ ਜੌਬ ਮਿਲ ਗਈ ਹੈ ਮੈਨੂੰ, ਤੇ ਫਿਕਰ ਨਾ ਕਰਿਓ ਤੁਸੀਂ, ਮੈਂ ਤੁਹਾਡਾ ਖਰਚਾ ਭੇਜਦਾ ਰਹੂੰਗਾ।
ਸਾਲ ਲੰਘ ਗਿਆ, ਦੋ ਸਾਲ ਲੰਘ ਗਏ, ਪੰਜ ਸਾਲ ਲੰਘ ਗਏ, ਮਾਂ ਪਿਓ ਉਹਦਾ ਉਸੇ ਸ਼ਹਿਰ 'ਚ ਹੀ ਰਹਿ ਰਿਹਾ ਜਿੱਥੇ ਉਹ ਹੋਸਟਲ ਦੇ ਵਿੱਚ ਰਹਿ ਕੇ ਗਿਆ। ਹੋਸਟਲ ਦੇ ਲਿਹਾਜ਼ੀ ਉਹਦੇ ਮਾਂ ਪਿਓ ਨੂੰ ਮਿਲਦੇ ਨੇ, ਪੁੱਛਦੇ ਨੇ, ਕਹਿੰਦੇ ਜੀ ਤੁਸੀਂ ਸਾਡੇ ਮਿੱਤਰ ਦੇ ਡੈਡੀ ਹੋ, ਅਸੀਂ ਤੁਹਾਨੂੰ ਵੇਖਿਆ ਤੁਸੀਂ ਹੋਸਟਲ ਆਏ ਸੀ, ਤੇ ਕੀ ਹਾਲ ਹੈ ਉਹਦਾ, ਕਿਵੇਂ ਆ ਹੁਣ? ਬਾਪੂ ਕਹਿਣ ਲੱਗਿਆ, ਭਾਈ ਇੱਕ ਵਾਰੀ ਸਾਨੂੰ ਕਹਿ ਕੇ ਗਿਆ ਸੀ ਵੀ ਮੈਨੂੰ ਬੰਬੇ ਡਿਊਟੀ ਮਿਲ ਗਈ ਹੈ ਤੇ ਮੈਂ ਬੰਬੇ ਚੱਲਿਆ, ਉਦੋਂ ਬਾਅਦ ਪੰਜ ਸਾਲ ਹੋ ਗਏ ਨੇ ਸਾਨੂੰ ਉਹ ਮਿਲਿਆ ਨਹੀਂ ਹੈ, ਤੇ ਨਾ ਹੀ ਅਸੀਂ ਜਾ ਸਕਦੇ ਹਾਂ, ਨਾ ਹੀ ਸਾਨੂੰ ਪਤਾ ਉਹ ਕਿੱਥੇ ਹੈ। ਉਹਦਾ ਮਿੱਤਰ ਕਹਿਣ ਲੱਗਿਆ, ਕਹਿੰਦਾ ਜੀ ਪੰਜ ਸਾਲ? ਕਹਿੰਦਾ ਹਾਂ ਭਾਈ ਪੰਜ ਸਾਲ ਹੋ ਗਏ। ਕਹਿੰਦਾ ਤਿੰਨ ਸਾਲ ਉਹਨੂੰ ਬੰਬਿਓਂ ਆਏ ਨੂੰ ਹੋ ਗਏ, ਇਸੇ ਸ਼ਹਿਰ ਦੇ ਵਿੱਚ ਹੀ ਉਹ ਰਹਿੰਦਾ ਜਿਹਦੇ ਵਿੱਚ ਤੁਸੀਂ ਰਹਿੰਦੇ ਹੋ। ਦੇਖੋ ਮਾਪਿਆਂ ਦੇ ਨਾਲ ਕਿੱਦਾਂ ਦਾ ਵਿਹਾਰ ਹੈ। ਤਿੰਨ ਸਾਲ ਹੋ ਗਏ ਕਹਿੰਦਾ ਉਹਨੂੰ ਬੰਬਿਓਂ ਆਏ ਨੂੰ, ਆ ਜਿਹੜੇ ਸ਼ਹਿਰ 'ਚ ਤੁਸੀਂ ਰਹਿੰਦੇ ਹੋ ਇੱਥੇ ਉਹਦੀ ਕੋਠੀ ਹੈ, ਤਿੰਨ ਸਾਲ ਦਾ ਉਹਦਾ ਬੱਚਾ ਹੈ ਤੇ ਉਹਨੇ ਵਿਆਹ ਵੀ ਕਰਵਾ ਲਿਆ। ਕਹਿੰਦਾ ਇਹ ਗੱਲ ਸੁਣ ਕੇ ਬਾਪੂ ਦੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ। ਬਾਪੂ ਨੂੰ ਮਿੱਤਰ ਕਹਿੰਦਾ ਆ ਤੈਨੂੰ ਮੈਂ ਘਰ ਦਿਖਾਵਾਂ, ਤਾਂ ਉਹਦੇ ਪਿਓ ਨੂੰ ਘਰ ਦਿਖਾ ਕੇ ਆਪ ਚਲਿਆ ਗਿਆ। ਬਾਪੂ ਘਰ ਵਾਲੀ ਕੋਲੇ ਆ ਕੇ ਕਹਿੰਦਾ, ਸਾਰੀ ਵਿਖਿਆ ਦੱਸਦਾ ਵੀ ਉਹ ਇਸੇ ਸ਼ਹਿਰ ਦੇ ਵਿੱਚ ਹੀ ਰਹਿੰਦਾ, ਆਪਣਾ ਉਹ ਪਿਆਰ ਨਹੀਂ ਕਰਦਾ, ਆਪਾਂ ਉਹਨੂੰ ਚੰਗੇ ਨਹੀਂ ਲੱਗਦੇ, ਉਹ ਇਸੇ ਸ਼ਹਿਰ ਦੇ ਵਿੱਚ ਹੀ ਰਹਿੰਦਾ, ਪਰ ਅੱਜ ਤੱਕ ਦੱਸਿਆ ਵੀ ਨਹੀਂ ਤੇ ਮਿਲਣ ਵੀ ਨਹੀਂ ਆਇਆ। ਤੇ ਸਾਧ ਸੰਗਤ ਜੀ ਜਦੋਂ ਪਤਾ ਲੱਗਦਾ ਮਾਂ ਤੋਂ ਰਿਹਾ ਨਹੀਂ ਜਾਂਦਾ, ਮਾਂ ਕਹਿੰਦੀ ਲੈ ਕੇ ਚੱਲੋ, ਪਰ ਬਾਪੂ ਗਿਆ ਨਹੀਂ। ਕਹਿੰਦਾ ਉਹ ਨਫ਼ਰਤ ਕਰਦਾ ਮੇਰੇ ਤੋਂ, ਉਹ ਆਪਾਂ ਨੂੰ ਨਹੀਂ ਪਿਆਰ ਕਰਦਾ। ਦੋ ਦਿਨ ਬਾਅਦ ਉਹ ਆਪਣੇ ਉਸੇ ਮਿੱਤਰ ਨੂੰ ਮਿਲਣ ਵਾਸਤੇ ਚਲਿਆ ਜਾਂਦਾ ਹੈ। ਉਹ ਉਹਦਾ ਖਾਸ ਹੁੰਦਾ, ਕਿਉਂਕਿ ਹੋਰ ਤਾਂ ਉਹ ਕਿਸੇ ਰਿਸ਼ਤੇ ਨਾਲ ਵਰਤਦਾ ਨਹੀਂ ਹੁੰਦਾ, ਨਾਲੇ ਜਿਹੜਾ ਮਾਂ ਪਿਓ ਦਾ ਨਹੀਂ ਬਣਿਆ ਉਹ ਹੋਰ ਕਿਹਦਾ ਬਣੂ। ਤੇ ਐਦਾਂ ਜਿਹੜਾ ਉਹਦਾ ਇੱਕੋ ਹੀ ਖਾਸ ਮਿੱਤਰ ਹੁੰਦਾ, ਉਹਦੇ ਕੋਲ ਮਿਲਣ ਜਾਂਦਾ ਉਹਦੇ ਘਰ, ਤੇ ਮਿੱਤਰ ਉਹਨੂੰ ਕਹਿੰਦਾ, ਕਹਿੰਦਾ ਮੈਨੂੰ ਤੇਰਾ ਬਾਪੂ ਮਿਲਿਆ ਸੀ ਤੇ ਮੈਂ ਸੁਣਿਆ ਵੀ ਤੂੰ ਉਹਨਾਂ ਨੂੰ ਇੰਨੇ ਟਾਈਮ ਤੋਂ ਮਿਲਿਆ ਨਹੀਂ। ਕਹਿੰਦਾ ਯਾਰ ਤੇਰੇ ਲਈ ਬਹੁਤ ਮਾੜੀ ਗੱਲ ਹੈ। ਉਲਟਾ ਆਖਣ ਲੱਗਿਆ, ਕਹਿੰਦਾ ਮੈਂ ਆਪਣੇ ਮਾਂ-ਬਾਪ ਨੂੰ ਦੇਖਣਾ ਪਸੰਦ ਨਹੀਂ ਕਰਦਾ, ਮੈਨੂੰ ਉਹ ਚੰਗੇ ਨਹੀਂ ਲੱਗਦੇ, ਮੈਨੂੰ ਕਿਸੇ ਦੀ ਲੋੜ ਨਹੀਂ, ਮੇਰੇ ਕੋਲੇ ਵਧੀਆ ਨੌਕਰੀ ਹੈ, ਵਧੀਆ ਤਨਖਾਹ ਹੈ, ਵਧੀਆ ਮੇਰੇ ਕੋਲੇ ਮਕਾਨ ਹੈ, ਵਧੀਆ ਪ੍ਰਾਪਰਟੀ ਹੈ। ਮਿੱਤਰ ਕਹਿੰਦਾ ਗੱਲ ਸੁਣ, ਆ ਜਿੰਨੀਆਂ ਚੀਜ਼ਾਂ ਗਿਣਾਈਆਂ ਨੇ ਇਹ ਸਾਰੀਆਂ ਪਿਓ ਤੋਂ ਮਿਲੀਆਂ ਨੇ। ਗੱਜ ਕੇ ਆਖੋ ਸਤਨਾਮ। ਜੇ ਪਿਓ ਨਾ ਨਾ ਤੈਨੂੰ ਡਿਗਰੀ ਕਰਾਉਂਦਾ, ਜੇ ਪਿਓ ਨਾ ਤੇਰੇ ਹੋਸਟਲ ਦੇ ਖਰਚੇ ਚੱਕਦਾ, ਜੇ ਪਿਓ ਨਾ ਤੇਰੀ ਪੜ੍ਹਾਈ ਤੇ ਖਰਚਾ ਕਰਦਾ, ਤਾਂ ਅੱਜ ਤੂੰ ਆ ਅਫਸਰ ਨਹੀਂ ਹੋਣਾ ਸੀ। ਜਿਹੜੀ ਅਫਸਰੀ ਦਾ ਮਾਣ ਕਰਦਾ ਹੈ, ਉਹ ਅਫਸਰੀ ਤੇਰੀ ਨਹੀਂ ਹੈ, ਤੇਰੇ ਪਿਓ ਦੀ ਦਿੱਤੀ ਹੋਈ ਹੈ। ਜਦੋਂ ਇਦਾਂ ਪਤਾ ਲੱਗਿਆ ਨਾ, ਮਨ ਝੰਜੋੜਿਆ ਗਿਆ, ਕਿਉਂਕਿ ਜਦੋਂ ਕਿਸੇ ਨੂੰ ਗੱਲ ਕਹਿੰਦੇ ਆ, ਜਿਹੜਾ ਤਾਨਾ ਹੁੰਦਾ ਹੈ ਨਾ, ਤਾਨਾ ਇਹ ਕਈ ਵਾਰ ਰੂਹ ਨੂੰ ਝੰਜੋੜ ਕੇ ਰੱਖ ਦਿੰਦਾ ਹੈ। ਮਨ ਝੰਜੋੜਿਆ ਗਿਆ, ਮਨ ਦੇ ਵਿੱਚ ਆਇਆ, ਕਹਿੰਦਾ ਗੱਲ ਸੁਣ ਮੇਰੀ, ਅੱਜ ਤੋਂ ਬਾਅਦ ਜਦੋਂ ਤੂੰ ਆਪਣੇ ਮਾਂ ਪਿਓ ਦਾ ਨਹੀਂ ਨਾ ਬਣਿਆ, ਤੂੰ ਮੇਰਾ ਕੀ ਬਣੇਗਾ? ਅੱਜ ਤੋਂ ਬਾਅਦ ਆਪਣੀ ਮਿੱਤਰਤਾ ਖਤਮ ਹੈ। ਜੇ ਤਾਂ ਤੂੰ ਆਪਣੇ ਮਾਂ ਪਿਓ ਨੂੰ ਬੁਲਾਏਗਾ, ਉਹਨਾਂ ਦੀ ਸੇਵਾ ਕਰੇਗਾ, ਤਾਂ ਮੈਨੂੰ ਆ ਕੇ ਬੁਲਾ ਲਈ, ਨਹੀਂ ਮੈਨੂੰ ਬੁਲਾਈ ਨਾ, ਨਾ ਤੂੰ ਮੇਰਾ ਮਿੱਤਰ ਹੈ। ਜਿਹੜਾ ਮਾਪਿਆਂ ਦਾ ਨਹੀਂ ਉਹ ਕਿਸੇ ਦਾ ਨਹੀਂ। ਐਦਾਂ ਤਾਨਾ ਮਾਰਿਆ, ਝੰਜੋੜਿਆ ਗਿਆ ਮਨ, ਉੱਥੋਂ ਸਿੱਧਾ ਹੀ ਤੁਰ ਪਿਆ ਆਪਣੇ ਪਿੰਡ ਵਾਲੇ ਘਰ ਨੂੰ। ਪਿੰਡ ਵਾਲੇ ਘਰ ਜਾ ਕੇ ਮਾਂ ਨੂੰ ਮਿਲਿਆ ਕਿੰਨੇ ਸਾਲਾਂ ਬਾਅਦ। ਮਾਂ ਦੀ ਖੁਸ਼ੀ ਨਾ ਸੰਭਾਲੀ ਜਾਵੇ, ਮਾਂ ਬੜਾ ਖੁਸ਼ ਹੋਈ, ਆਪਣੇ ਪੁੱਤ ਨੂੰ ਪਿਆਰ ਕੀਤਾ। ਮਾਂ ਕਹਿੰਦੀ, ਪੁੱਤਰਾ ਮੈਂ ਸੁਣਿਆ ਸੀ ਤੂੰ ਵਿਆਹ ਕਰਾ ਲਿਆ, ਤੇਰੇ ਤਿੰਨ ਸਾਲ ਦਾ ਬੱਚਾ ਵੀ ਹੈ, ਤੇ ਇਕੱਲਾ ਕਿਉਂ ਆ ਗਿਆ? ਉਹਨਾਂ ਨੂੰ ਨਾਲ ਲੈ ਆਉਂਦਾ, ਮੈਂ ਵੀ ਦੇਖ ਲੈਂਦੀ। ਵਿਆਹ ਤਾਂ ਤੂੰ ਮੈਨੂੰ ਆਪਣਾ ਨਹੀਂ ਦਿਖਾਇਆ, ਤੂੰ ਮੈਨੂੰ ਜਿਉਂਦੀ ਨੂੰ ਮਾਰਤਾ, ਘੱਟੋ ਘੱਟ ਤੂੰ ਮੈਨੂੰ ਬੱਚੇ ਤਾਂ ਵਿਖਾ ਦੇ, ਮੇਰੀ ਨੂੰਹ ਤਾਂ ਮਿਲਾ ਦੇ, ਮੇਰੀ ਪੋਤੀ ਤਾਂ ਮਿਲਾ ਦੇ। ਏਦਾਂ ਮਾਂ ਮਿੱਠੇ ਮਿੱਠੇ ਪੁੱਤ ਨੂੰ ਤਾਨੇ ਮਾਰ ਰਹੀ ਹੈ। ਤੇ ਕਹਿੰਦਾ ਮਾਂ ਛੱਡ ਪਰੇ ਤੂੰ ਸਾਰਾ ਕੁਛ ਹੁਣ, ਕਹਿੰਦਾ ਮੈਂ ਤੁਹਾਨੂੰ ਉੱਥੇ ਹੀ ਲੈ ਕੇ ਜਾਣਾ ਹੈ, ਮੈਂ ਤੁਹਾਡੀ ਸੇਵਾ ਕਰਨੀ ਹੈ। ਮਾਂ ਮੈਨੂੰ ਅਕਲ ਆ ਗਈ ਹੈ, ਹੁਣ ਤੁਸੀਂ ਮੇਰੇ ਨਾਲ ਚੱਲੋ, ਨਾਲੇ ਮੇਰਾ ਬਾਪੂ ਕਿੱਥੇ ਹੈ, ਕੰਮ ਤੋਂ ਆਇਆ ਨਹੀਂ ਹਲੇ? ਤੇ ਫਿਰ ਮਾਂ ਕਹਿੰਦੀ ਹੈ ਵੀ ਪੁੱਤਰਾ ਉਹ ਤਾਂ ਤੇਰੇ ਦੁੱਖ ਦੇ ਵਿੱਚ ਜਦੋਂ ਤੂੰ ਉਹਨੂੰ ਝਿੜਕ ਕੇ ਭੇਜਤਾ ਨਾ ਹੋਸਟਲ ਦੇ ਵਿੱਚੋਂ, ਬਸ ਤੇਰੇ ਦੁੱਖ ਦੇ ਵਿੱਚ ਹਫ਼ਤਾ ਜਿਉਇਆ, ਹਫ਼ਤੇ ਬਾਅਦ ਉਹ ਇਹ ਦੁਨੀਆ ਨੂੰ ਛੱਡ ਕੇ ਤੁਰ ਗਿਆ। ਤੇ ਫਿਰ ਧਾਹਾਂ ਮਾਰ ਕੇ ਰੋਂਦਾ ਕਿ ਮੈਂ ਐਡਾ ਅਫਸਰ ਬਣ ਕੇ ਆਪਦੇ ਮਾਂ ਪਿਓ ਨੂੰ ਰੋਲਿਆ, ਦੁੱਖ ਦਿੱਤੇ, ਕਿ ਫਿੱਟ ਲਾਹਨਤ ਹੈ ਇਹੋ ਜਿਹੀ ਜ਼ਿੰਦਗੀ, ਤੁਹਾਡੇ ਕੋਲੇ ਸਭ ਕੁਝ ਹੋਵੇ ਤੇ ਤੁਹਾਡੇ ਮਾਪੇ ਰੁਲਦੇ ਫਿਰਦੇ ਹੋਣ। ਅੱਜ ਇੱਕ ਬਾਪੂ ਗਿਆ ਨਾ ਦੁਨੀਆ ਨੂੰ ਛੱਡ ਕੇ, ਇਸੇ ਕਰਕੇ ਆਪਾਂ ਬਾਪੂ ਦੇ ਨਾਲ ਮਿਲਦੀ ਜੁਲਦੀ ਗੱਲ ਕੀਤੀ ਹੈ, ਕਿਉਂਕਿ ਇੱਥੇ ਅਸੀਂ ਸਿੱਖਣ ਲਈ ਆਉਂਦੇ ਆ। ਆ ਇਕੱਠੇ ਹੋਣ ਦਾ ਮਤਲਬ ਸਾਡਾ ਇਹੀ ਹੈ ਵੀ ਹੁਣ ਅਸੀਂ ਸਿੱਖ ਲਈਏ ਵੀ ਅਸੀਂ ਆਪਣੇ ਮਾਪਿਆਂ ਦੀ ਕਦਰ ਕਿਵੇਂ ਕਰਨੀ ਹੈ। ਕਹਿੰਦੀ ਪੁੱਤਰਾ ਜਦੋਂ ਤੂੰ ਝਿੜਕ ਕੇ ਭੇਜਿਆ, ਹਫ਼ਤੇ ਬਾਅਦ ਉਹਦੀ ਮੌਤ ਹੋ ਗਈ ਤੇ ਐਦਾਂ ਹੀ ਦੁਨੀਆ ਛੱਡ ਕੇ ਉਹ ਤੁਰ ਗਿਆ, ਤੜਫਦਾ ਹੀ ਵਗ ਗਿਆ ਪੁੱਤ ਬਿਨਾਂ।
ਪਰ ਮਾੜੇ ਭਾਗਾਂ ਵਾਲਾ ਸੀ, ਪੁੱਤ ਦਾ ਪਿਆਰ ਨਸੀਬ ਨਹੀਂ ਹੋਇਆ। ਐਦਾਂ ਧਾਹਾਂ ਮਾਰ ਕੇ ਰੋਇਆ। ਫਿਰ ਮਾਂ ਨੂੰ ਆਪਣੇ ਕੋਲੇ ਲੈ ਕੇ ਗਿਆ, ਫਿਰ ਸਾਰੀ ਜ਼ਿੰਦਗੀ ਉਹਦੀ ਸੇਵਾ ਕੀਤੀ, ਉਹਦੀ ਸੰਭਾਲ ਕੀਤੀ, ਉਹਦੀ ਇੱਜ਼ਤ ਕੀਤੀ। ਸੋ ਪਿਆਰਿਓ, ਜਿਹੜੇ ਮਾਪੇ ਹੁੰਦੇ ਨੇ ਨਾ, ਇਹ ਸੱਚੀ ਰੱਬ ਹੁੰਦੇ ਨੇ। ਜਦੋਂ ਬੱਚੇ ਨੂੰ ਸਾਂਭਣਾ ਹੈ ਨਾ, ਪਹਿਲੇ ਦਿਨ ਤੋਂ ਲੈ ਕੇ ਕਿੰਨੇ ਔਖੇ ਹੋ ਕੇ ਪਾਲਦੇ ਆ, ਤੇ ਇੰਨੇ ਔਖੇ ਹੋ ਕੇ ਮਾਂ ਪਿਓ ਨੇ ਸਾਨੂੰ ਪਾਲਿਆ ਹੁੰਦਾ ਭਾਈ, ਉਹਨਾਂ ਦੀ ਕਦਰ ਕਰਿਆ ਕਰੋ। ਆਪਣੇ ਮਾਪਿਆਂ ਨਾਲ ਹੱਸਿਆ ਕਰੋ, ਖੇਡਿਆ ਕਰੋ, ਕੰਮ ਧੰਦੇ ਕਰਦੇ ਉਹਨਾਂ ਕੋਲੇ ਪੰਜ ਮਿੰਟ ਦਸ ਮਿੰਟ ਬੈਠਿਆ ਕਰੋ। ਮਾਪਿਆਂ ਦੇ ਨਾਲ ਭਾਈ ਸਾਰੀਆਂ ਖੁਸ਼ੀਆਂ ਸਾਂਝੀਆਂ ਕਰਿਆ ਕਰੋ। ਇਹ ਸਿੱਖਿਆ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰਹੇ ਨੇ। ਜੇਕਰ ਅਸੀਂ ਤਕੜੇ ਮਾਇਆ ਕਰਕੇ, ਪੈਸੇ ਕਰਕੇ ਬੜੇ ਆ, ਬੜੇ ਮਹਿੰਗੇ ਮਹਿੰਗੇ ਕੱਪੜੇ ਪਾਉਨੇ ਆ, ਜੇ ਸਾਡੇ ਘਰੇ ਸਾਡੇ ਮਾਂ ਪਿਓ ਦੁਖੀ ਨੇ ਨਾ, ਤਾਂ ਸਾਡੇ ਤੋਂ ਵੱਧ ਮਾੜੀ ਤੇ ਗਿਰੀ ਹੋਈ ਜ਼ਿੰਦਗੀ ਕਿਸੇ ਦੀ ਨਹੀਂ ਹੋ ਸਕਦੀ। ਜਿਹੜੀ ਔਲਾਦ ਆਪਣੇ ਮਾਪਿਆਂ ਦੀ ਨਹੀਂ ਨਾ ਬਣਦੀ, ਮਹਾਰਾਜ ਕਹਿੰਦੇ ਉਹ ਰੱਬ ਦੀ ਕਿੱਥੋਂ ਬਣੇਗੀ, ਉਹ ਜੱਗ ਦੀ ਕਿੱਥੋਂ ਬਣੇਗੀ ਭਾਈ। ਮਾਪੇ ਸਭ ਤੋਂ ਨੇੜੇ ਹੁੰਦੇ ਨੇ, ਜਿਹੜੇ ਬਿਨਾਂ ਸਵਾਰਥ ਤੋਂ ਸੇਵਾ ਕਰਦੇ ਨੇ ਬੱਚੇ ਦੀ। ਸਾ ਆਪਦੇ ਸ਼ੌਂਕ ਛੱਡ ਕੇ, ਆਪਦੇ ਸ਼ੌਂਕ ਛੱਡ ਕੇ ਬੱਚਿਆਂ ਦੇ ਸ਼ੌਂਕ ਪੂਰੇ ਕਰਨੇ, ਉਹਨਾਂ ਦੇ ਸੁਪਨਿਆਂ ਦੇ ਉਹਨਾਂ ਨੂੰ ਘਰ ਬਣਾ ਕੇ ਦੇਣੇ, ਸੁਪਨਿਆਂ ਦੇ ਸਕੂਲਾਂ ਕਾਲਜਾਂ 'ਚ ਪੜ੍ਹਾਉਣਾ, ਸੁਪਨਿਆਂ ਦੇ ਟੂਰ ਕਰਵਾਉਣੇ, ਜਿੱਦਾਂ ਦਾ ਦੁਨੀਆ ਦਾ ਰਿਵਾਜ ਹੈ। ਪਰ ਬਾਪੂ ਦੀ ਸਾਰੀ ਮਿਹਨਤ ਦੀ ਕਮਾਈ ਲੱਗੀ ਹੁੰਦੀ ਹੈ ਤੇ ਉਹਨਾਂ ਬਜ਼ੁਰਗਾਂ ਦੀ ਕਦਰ ਕਰਿਆ ਕਰੋ ਜਿਨ੍ਹਾਂ ਨੇ ਸਾਨੂੰ ਪਾਲਿਆ, ਸੰਭਾਲਿਆ। ਮਾਤਾ ਪਿਤਾ ਦਾ ਦੇਣ ਕੋਈ ਦੇ ਨਹੀਂ ਸਕਦਾ। ਗੁਰੂ ਵਾਲੇ ਬਣੋ, ਗੁਰੂ ਦੇ ਧਾਰਨੀ ਬਣੋ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰੋ ਅਤੇ ਰੋਜ਼ ਆਪੋ ਆਪਣੇ ਪਿੰਡੀ ਪਿੰਡੀ ਉੱਠ ਕੇ ਗੁਰੂ ਦੀ ਸੰਗਤ ਕਰਿਆ ਕਰੋ ਭਾਈ। ਸੰਗਤ ਜਾਣ ਨਾਲ ਬੰਦੇ ਅੰਦਰ ਚੰਗੇ ਵਿਚਾਰ ਆਉਂਦੇ ਨੇ, ਚੰਗੀ ਸੰਗਤ ਕਰਨ ਨਾਲ ਬੰਦੇ ਅੰਦਰ ਚੰਗੀ ਮੱਤ ਆਉਂਦੀ ਹੈ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਇੱਥੇ ਹੀ ਸਮਾਪਤੀ ਹੈ। ਦਾਸ ਤੋਂ ਬੋਲਦਿਆਂ ਤੋਂ ਇੱਕ ਨਹੀਂ ਅਨੇਕਾਂ ਤਰੁੱਟੀਆਂ ਰਹਿ ਜਾਂਦੀਆਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣ ਯੋਗ ਨੇ, ਆਪ ਸਾਧ ਸੰਗਤ ਬਖਸ਼ਣ ਯੋਗ ਹੋ ਭਾਈ। ਇਹ ਜਥਾ ਆਪ ਜੀ ਦੀ ਸੇਵਾ ਦੇ ਵਿੱਚ ਤਪਾ ਮੰਡੀ ਤੋਂ ਪਹੁੰਚਿਆ ਹੈ। ਇਹ ਜਿਤਨਾ ਵੀ ਪ੍ਰੋਗਰਾਮ ਇਹ ਤੁਸੀਂ ਵੇਖ ਰਹੇ ਹੋ, ਸਾਡੇ ਚੈਨਲ Ragi Lakhwinder singh tapa mandi wale ਨਾਮ ਤੇ ਇਹ ਵੀਡੀਓ ਜਦੋਂ ਮਰਜ਼ੀ ਵੇਖ ਸਕਦੇ ਹੋ। ਸੋ ਆਪ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਅਤੇ ਪਰਿਵਾਰ ਵੱਲੋਂ ਬੇਨਤੀ ਹੈ ਕਿ ਜਿਤਨੀ ਵੀ ਸੰਗਤ ਪਹੁੰਚੇ ਹੋ ਦੁੱਖ ਦੇ ਵਿੱਚ ਸ਼ਰੀਕ ਹੋਣ ਦੇ ਲਈ, ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ, ਲੋੜ ਦੇ ਅਨੁਸਾਰ ਪ੍ਰਸ਼ਾਦਾ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।